ਤੁਹਾਨੂੰ ਕੀ ਇਹੋ ਜਿਹਾ ਮਹਿਸੂਸ ਹੁੰਦਾ ਸੀ ਪੰਜਾਬ ਦੇ ਮਾਹੌਲ ਦੇ ਵਿੱਚ ਵੀ ਇੱਥੇ ਹੁਣ ਮਾਮਲਾ ਗੜਬੜ ਜਿਹਾ ਆ?
ਇਹ ਨਾ ਸੋਸ਼ਲ ਮੀਡੀਆ 'ਤੇ ਜਿੰਨਾ ਕੁ ਬਦਨਾਮ ਕਰਿਆ ਗਿਆ ਪੰਜਾਬ ਨੂੰ, ਇੰਨਾ ਵੀ ਨਹੀਂ ਹੈਗਾ ਜੀ, ਕਿਉਂਕਿ ਨਸ਼ੇ ਨਸ਼ੇ ਇੱਥੇ ਵੀ ਨੇ, ਉੱਥੇ ਵੀ ਨੇ।
ਹੂੰ।
ਕਿਉਂਕਿ ਜੇ ਆਪਾਂ ਸਹੀ ਹਾਂ ਜੀ, ਆਪਾਂ ਨੂੰ ਕੋਈ ਜ਼ਬਰਦਸਤੀ ਕੋਈ ਨਸ਼ਾ ਨਹੀਂ ਦੇ ਸਕਦਾ ਜੀ, ਕੋਈ ਕੁਛ ਨਹੀਂ ਕਰ ਸਕਦਾ। ਜਿਹਨੇ ਕਰਨਾ ਜੀ ਉਹ ਇੱਥੇ ਆ ਕੇ ਵੀ ਕਰ ਰਹੇ ਨੇ। ਇਹ ਗੱਲ ਤੋਂ ਮੈਨੂੰ ਬਹੁਤ ਫਿਕਰ ਹੁੰਦੀ ਹੈ ਜੀ ਵੀ ਆਪਣੇ ਪੰਜਾਬ ਨੂੰ ਇਹ ਚੀਜ਼ 'ਚ ਨਾ ਸਦਾ ਉੱਪਰ ਰੱਖਿਆ ਜਾਂਦਾ ਕਿ ਇਹ ਨਸ਼ਿਆਂ ਨੇ ਖਤਮ ਕਰਤਾ ਜੀ। ਪਰ ਦੇਖਿਆ ਜਾਵੇ ਜੇ ਸਭ ਤੋਂ ਵੱਧ ਜਿੱਥੇ ਅੜਦੇ ਨੇ, ਜਿੱਥੇ ਧਰਨੇ ਲੱਗਦੇ ਨੇ ਜੀ, ਜਿੱਥੇ ਆਪਦਾ ਹੱਕ ਮੰਗਦੇ ਨੇ, ਉਹ ਵੀ ਸਭ ਤੋਂ ਵੱਧ ਪੰਜਾਬ ਦੇ ਹੁੰਦੇ ਨੇ। ਕਿਉਂਕਿ ਕਿਤੇ ਵੀ ਥੋੜ੍ਹੀ ਜਿਹੀ ਗੱਲ ਹੋ ਜੇ, ਆਪਣਾ ਪੰਜਾਬ ਪਹਿਲਾਂ ਪਹੁੰਚਦਾ। ਮੰਨ ਲਓ ਕਿਤੇ ਹੜ੍ਹ ਆ ਗਏ ਜੀ, ਕਿਤੇ ਹੋਰ ਕੋਈ ਆਫਤ ਆ ਗਈ, ਤਾਂ ਉੱਥੇ ਸਭ ਤੋਂ ਪਹਿਲਾਂ ਪੰਜਾਬ ਪਹੁੰਚਦਾ ਜੀ।
ਮੈਨੂੰ ਲੱਗਦਾ ਜੀ ਉਰੇ ਉੱਧਰ ਆਪਣੇ ਨਾਲੋਂ ਵੀ ਜ਼ਿਆਦਾ ਆ।
ਹਾਂ।
ਉਰੇ ਈਜ਼ੀ ਆ ਸਾਰਾ ਕੁਛ, ਬੰਦਾ ਮਿਲ ਮੈਂ ਸਕਦਾ ਕਿਸੇ ਵੀ ਚੀਜ਼ ਦੀ।
ਹਾਂ ਹਾਂ। ਐਕਸੈਸ ਕਿਸੇ ਵੀ ਚੀਜ਼ ਦੀ ਹੈ ਨਾ। ਹਾਂ।
ਹਾਂਜੀ, ਆਪਣੇ ਥੋੜ੍ਹਾ ਜਿਹਾ ਬਸ ਊਈਂ ਆਹੀ ਸੇਮ ਹੀ ਬਾਈ ਵਾਲੀ ਗੱਲ, ਮੀਡੀਆ 'ਚ ਜ਼ਿਆਦਾ ਦ- ਦਰਸਾਇਆ ਜਾਂਦਾ, ਬਟ ਇੰਨਾ ਹੈ ਨਹੀਂ ਗਾ।
ਹਾਂ।
ਉਰੇ ਤਾਂ ਉਹ- ਉਹਦੇ ਨਾਲੋਂ ਵੀ ਜ਼ਿਆਦਾ ਆ।
ਹੂੰ।
ਉਰੇ ਉੱਥੇ ਫਿਰ ਵੀ ਡਰ ਹੁੰਦਾ ਆਪਣਾ, ਜੇ ਆਪਣੇ ਪੰਜਾਬ ਨੂੰ ਲੈ ਕੇ ਚੱਲੀਏ, ਉਰੇ ਕਿਸੇ ਦਾ ਡਰ ਨਹੀਂ, ਬੰਦਾ ਉਹ ਡਿਪੈਂਡ ਕਰਦਾ ਆਪਣੇ 'ਤੇ।
ਹਾਂ।
ਉਰੇ ਤਾਂ ਜੇ ਬੱਚੇ ਕਹਿ ਦਿੰਦੇ ਨੇ, ਆਪਣੇ ਮਾਂ ਪਿਓ ਕਹਿ ਦਿੰਦੇ ਨੇ ਵੀ ਉੱਥੇ ਬਾਹਰ ਭੇਜ ਦਿਓ, ਉੱਥੇ ਜਾ ਕੇ ਸਹੀ ਹੋ ਜਾਣਗੇ ਜਾਂ ਉੱਥੇ ਬਚ ਜਾਣਗੇ।
ਹੂੰ।
ਉੱਥੇ ਤਾਂ ਚੌਵੀ ਘੰਟੇ ਆਪਣੇ ਨਾਲ ਨੇ ਉਹ, ਉਰੇ ਤਾਂ ਕਿਸੇ ਦਾ ਡਰ ਨਹੀਂ ਹੈਗਾ।
ਹਾਂ। ਬਿਲਕੁਲ।